ਸਤਿ ਸ੍ਰੀ ਅਕਾਲ ਜੀ। ਤਾਂ ਹੁਣ ਅਸੀਂ ਦੇਖਦੇ ਹਾਂ ਕਿ ਇੱਕ ਬੜਾ ਹੀ ਮਜ਼ੇਦਾਰ ਦਿਲਚਸਪ ਕਿੱਸਾ। ਅਸੀਂ ਹਰ ਰੋਜ਼ ਪ੍ਰਿੰਟਰ 'ਚ ਪੇਜ ਪਾਈ ਜਾਂਦੇ ਹਾਂ, ਕੱਢੀ ਜਾਂਦੇ ਹਾਂ, ਪਾਈ ਜਾਂਦੇ ਹਾਂ। ਉਹ ਇਹ A4 ਲਿਆ, A4 size, ਉਹ ਕੀ ਹੈ ਸਾਡੇ ਕੋਲ A4 size? ਤਾਂ ਉਹ ਜਿਹੜਾ A4 size ਦਾ ਪੇਪਰ ਹੈ ਨਾ ਸਾਡੇ ਕੋਲ, ਤਾਂ ਉਸ ਦੇ ਵਿੱਚ ਤੁਸੀਂ ਨੋਟ ਕਰੋ 297 ਮਿਲੀਮੀਟਰ ਤੇ 210 ਮਿਲੀਮੀਟਰ, ਇਹ ਵਾਲਾ ਸਾਈਜ਼ ਹੈ ਜਿਹੜਾ ਉਹ ਲਿਆ ਗਿਆ ਪੇਪਰ ਦਾ। ਤਾਂ ਇਸ ਪੇਪਰ ਦਾ ਨਾਮ ਰੱਖਿਆ ਗਿਆ A4। ਹੁਣ ਜੇ ਇਸ ਨੂੰ ਅਸੀਂ ਇੰਨਾ ਹੀ ਇੱਕ ਹੋਰ ਲੈ ਲਈਏ, ਤਾਂ ਹੁਣ ਇਹ ਸਾਰਾ ਪੇਪਰ ਬਣ ਗਿਆ A3। ਜੇ ਇੰਨਾ ਹੀ ਹੋਰ ਲੈ ਲਈਏ, ਜਿੰਨਾ ਇਹ ਹੈ ਇੰਨਾ ਹੀ ਹੋਰ ਲੈ ਲਈਏ, ਤਾਂ ਇਹ ਸਾਰੇ ਦਾ ਨਾਮ ਬਣ ਗਿਆ A2। ਹੁਣ ਜੇ ਇੰਨਾ ਹੀ ਹੋਰ ਲੈ ਲਈਏ, ਤਾਂ ਇਹ ਸਾਰੇ ਦਾ ਨਾਮ ਬਣ ਗਿਆ A1। ਤੇ ਜੇ ਇੰਨਾ ਹੀ ਹੋਰ ਲੈ ਲਈਏ, ਇਹਦੇ ਜਿੰਨਾ ਇੱਕ ਹੋਰ, ਤਾਂ ਉਹ ਬਣ ਜੂਗਾ ਸਾਡੇ ਕੋਲ A0। ਤਾਂ ਇਹ ਸਾਡੇ ਕੋਲ A0 ਤੋਂ ਲੈ ਕੇ ਸਾਡੇ ਕੋਲ A10 ਤੱਕ ਹੁੰਦੇ ਆ ਸਾਈਜ਼। ਇਹ ਵੀ ਤੁਹਾਡੀ ਜਾਣਕਾਰੀ ਲਈ।